ਕਬਰ ਦੀ ਖੁਦਾਈ ਕੀਤੀ ਜਾ ਰਹੀ ਹੈ, ਕਿਉਂਕਿ ਕਬਰ ਖੁਦਾਈ ਕਰਨ ਤੋਂ ਬਾਅਦ ਜਿਹੜਾ ਮਸਲਾ ਧਿਆਨ ਪ੍ਰਸ਼ਾਸਨ ਦੇ ਧਿਆਨ ਵਿੱਚ ਆਇਆ ਤਾਂ ਉਹਨਾਂ ਨੇ ਇਹਦਾ ਪੋਸਟਮਾਰਟਮ ਕਰਨ ਵਾਸਤੇ ਡਿਪਟੀ ਮੈਜਿਸਟਰੇਟ ਦੀ ਡਿਊਟੀ ਲਾਈ ਆ ਔਰ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ ਡੈੱਡ ਬੋਡੀ ਕੱਢਣ ਵਾਸਤੇ। ਇੱਥੇ
ਜੱਕੀ ਪਾਸਟਰ ਨੂੰ ਸੱਦਿਆ ਕਿ ਉਹ ਪ੍ਰਾਰਥਨਾ ਕਰੇਗਾ ਤੇ ਇਹ ਠੀਕ ਹੋ ਜਾਏਗਾ। ਮੈਂ ਤੇ ਠੀਕ ਕਰਨ ਵਾਸਤੇ ਸੱਦਿਆ ਸੀ। ਉਹ ਜਦੋਂ ਮੇਰੇ ਘਰ ਵਿੱਚ ਆਏ, ਉਹ ਤਿੰਨ ਜਣੇ ਪਹਿਲਾਂ ਆਏ, ਉਹਨਾਂ ਨੇ ਦਸ ਬਾਰਾਂ ਜਣੇ ਹੋਰ ਸੱਦ ਲਏ ਨਾਲ। ਉਹਨਾਂ ਨੇ ਪ੍ਰਾਰਥਨਾ ਕਰਨ ਦੀ ਬਜਾਏ ਉਹਨੂੰ ਮਾਰਨਾ ਕੁੱਟਣਾ ਸ਼ੁਰੂ ਕਰਤਾ। ਕੋਈ ਉਹਨੂੰ ਠੁੱਡ ਮਾਰਦਾ ਸੀ, ਕੋਈ ਚਪੇੜਾਂ ਮਾਰਦਾ ਸੀ। ਜੇ ਅਸੀਂ ਗਾਂਹ ਛਡਾਉਣ ਹੁੰਦੇ ਆ ਕਿ ਇਹਨੂੰ ਛੱਡ ਦਿਓ, ਕੋਈ ਨਹੀਂ, ਤੁਸੀਂ ਇਹਨੂੰ ਰਹਿਣ ਦਿਓ ਜਿੱਦਾਂ ਦਾ ਹੈਗਾ ਵਾ, ਤਾਂ ਵੀ ਉਹ ਸਾਨੂੰ ਧੱਕੇ ਦਿੰਦੇ ਸੀ, ਕਹਿੰਦੇ ਸੀ ਕਿ ਅਸੀਂ ਤੁਸੀਂ ਪਿੱਛੇ ਹੋ ਕੇ ਬਹਿ ਜਾਓ।
ਪਹੁੰਚੇ gurdaspur ਦੇ ਪਿੰਡ ਸਿੰਘਪੁਰਾ। ਤੁਸੀਂ ਦੇਖਦੇ ਹੋ ਸਿੰਘਪੁਰਾ ਵਿੱਚ ਇਹ ਇੱਕ ਸੈਮੂਅਲ ਮਸੀਹ ਸੀ, ਜਿਹਦੀ ਜਿਹੜੀ ਇੱਕ ਪਾਸਟਰ ਨੇ ਕੁੱਟ-ਕੁੱਟ ਕੇ ਆਪਣੇ ਸਾਥੀਆਂ ਨਾਲ ਮੌਤ ਕਰਤੀ ਔਰ ਮੌਤ ਕਰਨ ਹੋਣ ਤੋਂ ਬਾਅਦ ਉਹਨੇ ਇੱਥੇ ਦਬਾ ਦਿੱਤਾ ਗਿਆ। ਔਰ ਜਦੋਂ ਘਰ ਵਾਲਿਆਂ ਨੇ ਸ਼ਿਕਾਇਤ ਕੀਤੀ, ਸ਼ਿਕਾਇਤ ਕਰਨ ਤੋਂ ਬਾਅਦ ਜਿਹੜੀ ਕਬਰ ਇੱਥੇ ਪੁੱਟੀ ਜਾ ਰਹੀ, ਤੁਸੀਂ ਦੇਖ ਸਕਦੇ ਵੀ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਵੀ ਉਹਦੀ ਕਬਰ ਦੀ ਖੁਦਾਈ ਕੀਤੀ ਜਾ ਰਹੀ ਹੈ, ਕਿਉਂਕਿ ਕਬਰ ਖੁਦਾਈ ਕਰਨ ਤੋਂ ਬਾਅਦ ਜਿਹੜਾ ਮਸਲਾ ਧਿਆਨ ਪ੍ਰਸ਼ਾਸਨ ਦੇ ਧਿਆਨ ਵਿੱਚ ਆਇਆ ਤਾਂ ਉਹਨਾਂ ਨੇ ਇਹਦਾ ਪੋਸਟਮਾਰਟਮ ਕਰਨ ਵਾਸਤੇ ਡਿਪਟੀ ਮੈਜਿਸਟਰੇਟ ਦੀ ਡਿਊਟੀ ਲਾਈ ਆ ਔਰ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ ਡੈੱਡ ਬੋਡੀ ਕੱਢਣ ਵਾਸਤੇ। ਇੱਥੇ ਸਾਡੇ ਨਾਲ ਉਹਦੀ ਮਾਤਾ ਮੌਜੂਦ ਹੈ ਪ- ਜਿਹਨਾਂ ਦੀ ਮੌਤ ਹੋਈ ਸੈਮੂਅਲ ਦੀ। ਮਾਤਾ ਜੀ, ਕੀ ਸਾਰੀ ਘਟਨਾ ਹੋਈ ਸੀ, ਕਿੱਦਾਂ ਮੌਤ ਹੋਈ?
ਸਰ, ਮੈਂ ਤੇ ਦੱਸਿਆ ਵੀ ਮੇਰਾ ਬੇਟਾ ਠੀਕ ਨਹੀਂ ਸੀ, ਉਹਦੇ ਸਿਰ ਨੂੰ ਬੁਖਾਰ ਵੀ ਸੀ, ਉਹ ਚੀਕਾਂ ਮਾਰਦਾ ਸੀ। ਇਸ ਕਰਕੇ ਮੈਂ ਜੱਕੀ ਪਾਸਟਰ ਨੂੰ ਸੱਦਿਆ ਕਿ ਉਹ ਪ੍ਰਾਰਥਨਾ ਕਰੇਗਾ ਤੇ ਇਹ ਠੀਕ ਹੋ ਜਾਏਗਾ। ਮੈਂ ਤੇ ਠੀਕ ਕਰਨ ਵਾਸਤੇ ਸੱਦਿਆ ਸੀ। ਉਹ ਜਦੋਂ ਮੇਰੇ ਘਰ ਵਿੱਚ ਆਏ, ਉਹ ਤਿੰਨ ਜਣੇ ਪਹਿਲਾਂ ਆਏ, ਉਹਨਾਂ ਨੇ ਦਸ ਬਾਰਾਂ ਜਣੇ ਹੋਰ ਸੱਦ ਲਏ ਨਾਲ। ਉਹਨਾਂ ਨੇ ਪ੍ਰਾਰਥਨਾ ਕਰਨ ਦੀ ਬਜਾਏ ਉਹਨੂੰ ਮਾਰਨਾ ਕੁੱਟਣਾ ਸ਼ੁਰੂ ਕਰਤਾ। ਕੋਈ ਉਹਨੂੰ ਠੁੱਡ ਮਾਰਦਾ ਸੀ, ਕੋਈ ਚਪੇੜਾਂ ਮਾਰਦਾ ਸੀ। ਜੇ ਅਸੀਂ ਗਾਂਹ ਛਡਾਉਣ ਹੁੰਦੇ ਆ ਕਿ ਇਹਨੂੰ ਛੱਡ ਦਿਓ, ਕੋਈ ਨਹੀਂ, ਤੁਸੀਂ ਇਹਨੂੰ ਰਹਿਣ ਦਿਓ ਜਿੱਦਾਂ ਦਾ ਹੈਗਾ ਵਾ, ਤਾਂ ਵੀ ਉਹ ਸਾਨੂੰ ਧੱਕੇ ਦਿੰਦੇ ਸੀ, ਕਹਿੰਦੇ ਸੀ ਕਿ ਅਸੀਂ ਤੁਸੀਂ ਪਿੱਛੇ ਹੋ ਕੇ ਬਹਿ ਜਾਓ, ਅਸੀਂ ਸ਼ੈਤਾਨ ਕੱਢਣ ਡੇ ਆ, ਸੱਟ ਜਿਹੜੀ ਆ ਸ਼ੈਤਾਨ ਨੂੰ ਲੱਗ ਰਹੀ ਆ, ਇਹਨੂੰ ਕੁਛ ਨਹੀਂ ਹੋਣਾ ਮਾਤਾ, ਇਹਨੂੰ ਕੁਛ ਨਹੀਂ ਹੋਣਾ। ਜਦੋਂ ਇਹਨਾਂ ਨੇ ਦੋ ਘੰਟੇ ਉਹਦੇ ਨਾਲ ਘੁਲਦੇ ਰਹੇ ਆ, ਉਹਨੂੰ ਸਾਰੇ ਵਿਹੜੇ ਦੇ ਵਿੱਚ ਇਹਨਾਂ ਨੇ ਧੂ ਧੂ ਕੇ ਮਾਰਿਆ ਤੇ ਸਾਡੇ ਕਹਿਣ ਦੇ ਕਾਰਨ ਇਹ ਛੱਡ ਵੀ ਨਹੀਂ ਸੀ ਰਹੇ। ਤੇ ਜਦੋਂ ਇਹਨਾਂ ਨੇ ਵੇਖਿਆ ਕਿ ਇਹਦੇ ਇਹ ਬਸ ਹੁਣ ਪੂਰਾ ਹੋ ਗਿਆ, ਇਹਨਾਂ ਨੇ ਫਿਰ ਵੀ ਉਹਦੀਆਂ ਪਿੱਛੇ ਬਾਹਾਂ ਬੰਨੀਆਂ, ਉਹਦੀਆਂ ਲੱਤਾਂ ਨੂੰ ਚੁੰਨੀ ਪਾਈ, ਮੂਧਾ ਕਰਕੇ ਉਹਨੂੰ ਮੰਜੀ ਦੇ ਉੱਤੇ ਸੁੱਟ ਗਏ। ਉਸੇ ਦਮ ਹੀ ਮੇਰੇ ਉਸੇ ਟਾਈਮ ਹੀ ਮੇਰੇ ਬੱਚੇ ਨੇ ਦਮ ਤੋੜ ਦਿੱਤੇ।
ਤੁਸੀਂ ਫਿਰ ਕੀ ਕੀਤਾ?
ਅਸੀਂ ਫਿਰ ਕੀ ਕਰਨਾ ਸੀ? ਉਸ ਟਾਈਮ ਤੇ ਮੈਨੂੰ ਕੋਈ ਸੁੱਝਿਆ ਉੜਿਆ ਨਹੀਂ ਕਿ ਯਕਦਮ ਹੀ ਮੇਰੇ ਦਿਮਾਗ ਦੇ ਉੱਤੇ ਕੋਈ ਬੋਝ ਪੈ ਗਿਆ, ਮੈਨੂੰ ਕੁਛ ਪਤਾ ਨਹੀਂ ਚੱਲਿਆ। ਮੇਰੇ ਰਿਸ਼ਤੇਦਾਰ, ਮੇਰੇ ਭੈਣ ਭਰਾ, ਜਿਹੜਾ ਵੀ ਆਉਂਦਾ ਗਿਆ ਉਹੀ ਮੈਨੂੰ ਕਹਿੰਦਾ ਗਿਆ ਕਿ ਇਹਦੇ ਸੱਟਾਂ ਬਹੁਤ ਲੱਗੀਆਂ, ਇਹਦੇ ਸੱਟਾਂ ਕਿੱਦਾਂ ਲੱਗ ਗਈਆਂ। ਉਹ ਮੁੰਡਾ ਮੇਰਾ ਸਵੇਰ ਨੂੰ ਨੀਲਾ ਹੀ ਹੋ ਗਿਆ ਸੀ ਤੇ ਸੱਟਾਂ ਲੱਗ ਗਈਆਂ ਤੇ ਉਹ ਸਾਰੇ ਮੈਨੂੰ ਕਹਿਣ ਲੱਗੇ ਕਿ ਇਹ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਆ ਕਿ ਅੱਜ ਇਹਨਾਂ ਨੇ ਤੇਰਾ ਘਰ ਉਜਾੜਿਆ, ਕੱਲ੍ਹ ਨੂੰ ਇਹ ਕਿਸੇ ਦਾ ਹੋਰ ਵੀ ਉਜਾੜ ਸਕਦੇ ਆ। ਇਸ ਕਰਕੇ ਮੈਂ ਪੁਲਿਸ ਥਾਣੇ ਗਈ, ਉੱਥੇ ਉਹਨਾਂ ਨੂੰ ਜਾ ਕੇ ਉਹਨਾਂ ਦੇ ਅਗਾੜੀ ਹੱਥ ਜੋੜੇ ਕਿ ਮੇਰਾ ਬੇਟਾ ਇਹਨਾਂ ਨੇ ਇੱਦਾਂ ਕੋਹ ਕੋਹ ਕੇ ਮਾਰਿਆ ਵਾ ਤੇ ਮੇਰੀ ਕੋਈ ਕਾਨੂੰਨੀ ਕਾਰਵਾਈ, ਮੇਰੀ ਕੋਈ ਮਦਦ ਕੀਤੀ ਜਾਏ। ਕਿਉਂ ਮੇਰੇ ਬੱਚੇ ਮੇਰੇ ਬੱਚੇ ਦੇ ਤਿੰਨ ਬੱਚੇ ਆ, ਚੌਥੀ ਮੇਰੀ ਨੂੰਹ ਆ, ਛੋਟੇ ਛੋਟੇ ਬੱਚੇ ਆ, ਕੋਈ ਪੰਜ ਸਾਲ ਦਾ ਇੱਕ ਤੇ ਇੱਕ ਚਾਰ ਸਾਲ ਦਾ ਤੇ ਗੁੱਡੀ ਦਸ ਕੁ ਸਾਲ ਦੀ ਆ। ਇਸ ਕਰਕੇ ਮੇਰੀ ਨੂੰਹ ਜਿਹੜੀ ਆ ਉਹ ਕਾਹੇ ਜੋਗੀ ਨਹੀਂ ਆ ਤੇ ਮੈਂ ਹੱਥ ਜੋੜਦੀ ਹਾਂ ਕਿ ਮੇਰੀ ਮਦਦ ਕੀਤੀ ਜਾਏ।
ਇਸ ਮੌਕੇ ਪੁਲਿਸ ਅਧਿਕਾਰੀ ਡੀਐਸਪੀ ਕੁਲਵੰਤ ਸਿੰਘ ਜੀ ਪਹੁੰਚੇ, ਨਾਲ ਗੱਲਬਾਤ ਕਰਾਂਗੇ ਵੀ ਸਰ, ਇਹ ਕੀ ਸਾਰਾ ਮਾਮਲਾ ਸੀ ਤੇ ਕੀ ਕੀਤਾ ਜਾ ਰਿਹਾ ਹੁਣ?
ਇਹ ਕੱਲ੍ਹ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਸੰਗਰ ਪਿੰਡ ਹੈ ਅਤੇ ਉਹ ਇਹਦੀ ਮਦਰ ਅਤੇ ਵਾਈਫ ਥਾਣੇ ਆ ਕੇ ਇਹਨਾਂ ਨੇ ਕਿ ਆਹ ਸਾਡਾ ਨਾਲ ਘਟਨਾ ਹੋਈ ਇੱਦਾਂ, ਅਤੇ ਉਹਦੇ ਰਿਗਾਰਡਿੰਗ ਫਿਰ ਅਸੀਂ ਜੋ ਵੀ ਉਹਨਾਂ ਦੇ ਸਟੇਟਮੈਂਟ ਲੈ ਗਏ, ਜੋ ਬਣਦੀ ਕਾਰਵਾਈ ਸੀ ਉਹਦੇ relevant sections F I R lodge ਕਰਤੀ।
ਕੀ ਸਰ ਘਟਨਾ ਹੋਈ ਸਾਰੀ?
ਇਹ ਇਹਨਾਂ ਦੇ ਮੁਤਾਬਕ ਇਹ ਕਿ ਥੋੜ੍ਹਾ ਠੀਕ ਨਹੀਂ ਸੀ ਰਹਿੰਦਾ ਅਤੇ ਇਹਨਾਂ ਨੇ ਇਹਨਾਂ ਦੇ ਪਾਦਰੀ ਵਗੈਰਾ ਉਹਨਾਂ ਨੂੰ ਕਿਹਾ ਸੀਗਾ ਕਿ ਇਹਦੀ ਆਹ ਪ੍ਰੋਬਲਮ ਆ, ਅਤੇ ਉਹ ਇਹਨੂੰ ਉੱਧਰ ਰਾਤ ਆਏ ਨੇ ਪਰਸੋਂ, ਉਹਨਾਂ ਨੇ ਇਹਦੀ ਮਾਰ ਕੁਟਾਈ ਕੀਤੀ ਹੈ ਅਤੇ ਇਹਨੂੰ ਕੁਛ ਅੰਧ ਵਿਸ਼ਵਾਸ ਕਹਿ ਲਓ, ਕੁਛ ਵੀ ਕਹਿ ਲਓ ਕਿ ਜਿਹਦੇ ਭੂਤ ਹੈ ਉਹ ਕੱਢਣੇ, ਅਤੇ ਉਹ ਇਨ ਦੀ ਮੀਨ ਟਾਈਮ ਇਹਨੂੰ ਕਿਤੇ ਜ਼ਿਆਦਾ ਸੱਟ ਲੱਗ ਗਈ ਅਤੇ ਉਹਦੀ ਡੈਥ ਹੋ ਗਈ।
ਹੁਣ ਸਰ ਕੀ ਕੀਤਾ ਜਾ ਰਿਹਾ?
ਹੁਣ ਤਾਂ ਅਸੀਂ ਕਾਨੂੰਨ ਉਹਦੀ ਐਫ I R lodge ਕੀਤੀ ਹੈ। ਐਫ I R lodge ਕਰਨ ਤੋਂ ਬਾਅਦ ਫਿਰ ਉਹਨੂੰ ਉਹਦੀ ਆਪਾਂ ਪੋਸਟਮਾਰਟਮ ਕਰਾਵਾਂਗੇ। ਪੋਸਟਮਾਰਟਮ ਕਰਨ ਤੋਂ ਬਾਅਦ ਜੋ ਵੀ ਲੀਗਲੀ ਕਾਰਵਾਈ ਹੈ ਸਾਰੀ ਕਰ ਰਹੇ ਹਾਂ।
ਤੇ ਫਾਦਰ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ?
ਹਾਂਜੀ ਹਾਂਜੀ, ਐਫ I R lodge ਕਰਤੀ ਜੀ।
ਅਰੈਸਟ ਕਰ ਲਿਆ ਗਿਆ?
ਨਹੀਂ, ਅਰੈਸਟ ਨਹੀਂ ਕੀਤਾ ਜੀ।
ਕਿੰਨੇ ਬੰਦੇ ਖਿਲਾਫ ਮਾਮਲਾ ਦਰਜ ਕੀਤਾ?
ਮਾਮਲਾ ਸਾਡੇ ਦੋ ਬਾਈ ਨੇਮ ਨੇ ਜੀ, ਬਾਕੀ ਛੇ ਸੱਤ ਅਣਪਛਾਤੇ ਲਿਖਾਏ ਇਹਨਾਂ ਨੇ।
ਤੇ ਦੱਸੋ ਇਹ ਡੀਐਸਪੀ ਕੁਲਵੰਤ ਸਿੰਘ ਜੀ ਨੇ ਕਹਿਣਾ ਜਿਹੜੇ ਆਰੋਪੀ ਜਿਨ੍ਹਾਂ ਦੇ ਉੱਤੇ ਆਰੋਪ ਲੱਗਾ ਗਿਆ ਫਾਦਰ ਦੇ, ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਔਰ ਜਿਹੜੀ ਪੁਲਿਸ ਨੂੰ ਫੜਨ ਵਾਸਤੇ ਆਪਣੀ ਜਿਹੜੀ ਕਾਨੂੰਨੀ ਕਾਰਵਾਈ ਕਰ ਰਹੀ ਆ। Punjab Tak ਲਈ ਪਿੰਡ ਸਿੰਘਪੁਰਾ ਤੋਂ ਬਿਸ਼ੰਬਰ ਬਿੱਟੂ।